ਸੋ ਲੋ ਪਹਿਲੀ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੈ ਚੁੱਕੀ ਹੈ। ਗੁਰਮਾਂ ਵੱਲੋਂ ਗੁਰਵਿੰਦਰ ਸਿੰਘ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਉਧਰਲੇ ਪਾਸੇ ਕਹਿੰਦੇ ਸ਼ੀਲੂ, ਓ ਬੱਲੇ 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 ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ। ਉਹ ਬੱਚਿਆ ਪੰਜਾਬੀਆਂ ਦਾ ਬੁਗਚੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ। ਜਦੋਂ ਬੱਚਿਆ ਪੰਜਾਬੀਆਂ ਦਾ ਬੁਗਚੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ। ਉਹ ਗੁਰਵਿੰਦਰ ਭੱਜ ਗਿਆ। ਬਿੱਲੇ ਵੀ ਪੇਮਰੇਡਾ ਕਲੱਬ ਵਾਲੇ ਮੁੰਡੇ ਕਹਿੰਦੇ 3100 ਦੀਆਂ।
ਲੋ ਸੁਨੀਲ ਦੀਆਂ ਤਿੰਨ ਕਬੱਡੀਆਂ ਦੇ ਉੱਤੇ 1000 ਲੱਗਿਆ ਹੋਇਆ ਤਰਨਜੀਤ ਮਨੀਲਾ ਵੱਲੋਂ। ਲੋ ਇੱਕ ਪਾਸੇ ਮੁੰਡਾ ਕਹਿੰਦੇ ਬੱਲੇ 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 ਬੱਲੇ, ਨੰਨੂ ਹੈ ਦੀਪਗੜ੍ਹ ਵਾਲਾ, ਪਰ ਅੰਕ ਇਸ ਵੇਲੇ ਸੁਨੀਲ ਧਮਤਾਨ ਸਾਹਿਬ ਵਾਲਾ ਜੋੜਦਾ ਹੋਇਆ। ਲੋ ਗੁਰਮਾਂ ਵਾਲਾ ਬਿੱਲਾ ਆ ਗਿਆ।
ਆਓ ਰੇਡ ਪੈ ਗਈ ਹੈ, ਨੰਨਾ ਕਹਿੰਦਾ ਬਿੱਲਾ ਆ ਗਿਆ। ਭੱਟੀ ਕਹਿੰਦਾ 500 ਸਾਡਾ ਪਾ ਦੋ। ਆਓ ਤਿੰਨਾਂ ਦੇ ਉੱਪਰ ਤੇ 3100 ਕਲੱਬ ਵਾਲੇ ਮੁੰਡੇ ਕਹਿੰਦੇ ਸਾਡਾ। ਬਿੱਲੇ ਦੀਆਂ ਦੋ ਰੇਡਾਂ ਰਹਿੰਦੀਆਂ, ਉਹ 3600 ਦੀਆਂ ਪੈਣਗੀਆਂ ਮੇਰੇ ਮਿੱਤਰੋ। ਇਹ ਸੈਮੀ ਮੁਕਾਬਲੇ ਚੱਲਦੇ ਆ, ਇਸ ਤੋਂ ਬਾਅਦ ਫਾਈਨਲ ਹੈ ਤੇ ਫੇਰ ਕਹਿੰਦੇ ਛੁੱਟੀਆਂ, ਉਹ ਫੇਰ ਛੁੱਟੀਆਂ ਹੋਣਗੀਆਂ। ਉਹ ਕੌਡੀ ਸੁਨੀਲ ਦੀ
1500 ਦੀ ਦੂਜੀ ਕਬੱਡੀ ਪੈ ਚੁੱਕੀ ਹੈ ਤਰਨਜੀਤ ਮਨੀਲਾ ਵੱਲੋਂ ਤੇ ਭੱਟੀ ਉਹਨਾਂ ਵੱਲੋਂ ਲੱਗਿਆ ਹੋਇਆ ਕਿ ਉਹ ਦੇਖ ਭੱਟੀ ਭੜੀ ਵਾਲਾ ਨਹੀਂ, ਤੇਰੇ ਨਾਂ ਦੀ ਫੇਰਦਾ ਮਾਲਾ ਨਹੀਂ। ਲੋ ਇੱਕ ਪਾਸੇ ਜੱਗੂ ਉਹ ਹਾਕਮ ਵਾਲੇ ਦਾ, ਪਰ ਅੰਕ ਜਿਹੜਾ ਸੁਨੀਲ ਧਮਤਾਨ ਸਾਹਿਬ ਦੀਆਂ ਦੋ ਕਬੱਡੀਆਂ ਸਫਲ ਹੋ ਚੁੱਕੀਆਂ। ਅਗਲੀ ਕਬੱਡੀ ਗੁਰਮਾਂ ਵਾਲਾ ਬਿੱਲਾ, ਇਹਨੂੰ ਕਹਿੰਦੇ ਫੋੜ ਦਿੱਤਾ ਜਾਣਾ, ਛਾਪੇ ਫੋੜ ਦਿੱਤਾ ਜਾਣਾ। ਲੋ ਇੱਕ ਪਾਸੇ ਮੁੰਡਾ ਉਹ ਸੀਲੂ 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 ਬਾਹੂ ਅਕਬਰਪੁਰ ਦੀ
ਬੱਲੇ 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 ਬੱਲੇ, ਓ ਬੱਲੇ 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 ਬੱਲੇ। ਏ ਨੰਬਰ ਰੇਡਰ ਦਾ, ਓ ਬਾਈ ਤਾੜੀ। ਓ ਬਰਨਾਲੇ ਚ ਕਈਆਂ ਦੇ ਨਿਆਣੇ ਭੁੜਕ ਭੁੜਕ ਉੱਠਦੇ ਹੋਣੇ ਆ।
ਤਰਨਜੀਤ
ਸੰਘੇੜੇ ਕੀ ਹੋਈ ਜਾਂਦਾ।
ਕਬੱਡੀ ਗੁਰਵਿੰਦਰ ਖੂਨਣ ਵਾਲਾ ਪਾ ਰਿਹਾ ਮੇਰੇ ਵੀਰੋ, ਗੁਰਵਿੰਦਰ ਖੂਨਣ ਦੀ ਧਰਤੀ ਦਾ ਰੇਡ ਪਾਉਂਦਾ। ਉਧਰ ਸ਼ੀਲੂ ਉਹ ਬਾਹੂ ਅਕਬਰਪੁਰ ਵਾਲਾ, ਉਹ ਬਾਹੂ ਅਕਬਰਪੁਰ ਵਾਲਾ ਹੈ, ਪਰ ਅੰਕ ਇਸ ਵੇਲੇ ਗੁਰਵਿੰਦਰ ਨੇ ਗੁਰਮਾਂ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਮੈਦਾਨ ਦੇ ਵਿੱਚ ਕਹਿੰਦੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦਾ ਖਿਡਾਰੀ ਸੁਨੀਲ ਧਮਤਾਨ।
ਆਓ ਸਾਹਮਣੇ ਕਹਿੰਦੇ ਸੁਨੀਲ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਹ ਪਾਵਨ ਤੇ ਪਵਿੱਤਰ ਧਰਤੀ ਹੈ ਧਮਤਾਨ ਸਾਹਿਬ। ਉਹ ਕਹਿੰਦੇ ਮੀਆਂ ਸਾਹਿਬ, ਮੀਆਂ ਸਾਹਿਬ ਬਣਾਇਆ ਇਤਿਹਾਸ ਵੱਡਾ ਮੇਰੇ ਮਿੱਤਰੋ। ਲਓ ਸੁਨੀਲ ਕਹਿੰਦੇ ਇੱਕ ਤਕੜਾ ਨੰਬਰ ਜੋੜ ਗਿਆ। ਇਧਰ ਬਿੱਲੇ ਦੀ ਕੌਡੀ ਆ ਮੇਰੇ ਮਿੱਤਰੋ। ਮੁੰਡੇ ਕਹਿੰਦੇ 3600 ਲੱਗਿਆ, 3100 ਕਲੱਬ ਵੱਲੋਂ, 500 ਭੱਟੀ ਕਹਿੰਦਾ ਆਪਾਂ ਦੇਣਾ। ਜੇ ਸ਼ੀਲੂ ਬਿੱਲੇ ਨੂੰ ਜੱਫਾ ਲਾਵੇਗਾ ਤੇ ਸ਼ੀਲੂ ਨੂੰ 1000।
ਲੋ ਬਿੱਲਾ ਗੁਰਮਾ ਵਾਲਾ, ਉਧਰ ਤਰਨਜੀਤ ਮਨੀਲਾ 500 ਦੇਵੇਗਾ ਜਿੰਨੇ ਵੀ ਸ਼ੀਲੂ ਜੱਫੇ ਲਾਵੇਗਾ। ਲੋ ਬਿੱਲਾ ਗੁਰਮਾ ਵਾਲਾ ਤੇ ਸ਼ੀਲੂ।
ਓ ਸਾਹਮਣੇ ਪੜਾਕੇ ਪੈਂਦੇ, ਉਹ ਪੜਾਕੇ ਪੈਂਦੇ, ਓਏ ਦੁਨੀਆ ਤੇ ਨੱਚੂ।
ਓ ਕਿਉਂ ਮੁੰਡਿਓ ਹੋ ਗਿਆ ਇਲੂ ਇਲੂ?
ਹਾਲੇ ਕੋਈ ਸ਼ੱਕ ਹੈ ਚੰਬਰਿਆ, ਹਾਲੇ ਕੋਈ ਸ਼ੱਕ ਹੈ। ਆਓ ਸੁਨੀਲ ਦੀ ਕਬੱਡੀ ਪੈਂਦੀ ਹੈ। ਉਧਰ ਕਹਿੰਦੇ ਲੱਖੀ ਮੂਵ ਹਰਵਿੰਦਰ ਦਾ, ਕਹਿੰਦੇ ਮਾਂਗੇਵਾਲ ਪਿੰਡ ਹੈ ਤੇ ਦਲਜੀਤ ਕੈਨੇਡਾ, ਨੰਬਰ ਜਿਹੜਾ ਰੇਡਰ ਦਾ। ਓਏ ਖੂੰਦਣਾ ਵਾਲਾ ਗੁਰਵਿੰਦਰ ਆ ਗਿਆ।
ਓ ਗੁਰਵਿੰਦਰ ਫਿਰ ਆ ਗਿਆ ਕਬੱਡੀ ਪਾਉਣ ਮੇਰੇ ਵੀਰੋ। ਬਾਈ ਵਾਧੂ ਬੰਦੇ ਬਹਿ ਜਾਓ ਵੀਰਾ ਬਣ ਕੇ ਯਾਰ, ਵਾਧੂ ਬੰਦੇ ਬਹਿ ਜਾਓ ਪਲੀਜ਼, ਬੇਨਤੀ ਹੈ ਪ੍ਰਬੰਧਕਾਂ ਵੱਲੋਂ। ਗੁਰਵਿੰਦਰ ਜਿੰਨੇ ਵੀ ਮੇਰੇ ਵੀਰੋ ਸ਼ੀਲੂ ਜੱਫੇ ਲਾਵੇਗਾ ਉਹਨੇ 5-500 ਤਰਨਜੀਤ ਮਨੀਲਾ। ਲੋ ਸ਼ੀਲੂ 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 ਸ਼ੀਲੂ, ਓ ਸ਼ੀਲੂ ਸ਼ੀਲੂ ਹੋ ਗਈ ਮਿੱਤਰੋ। ਅਗਲੀ
ਓਏ ਗੱਭਰੂ ਹੈ ਵੀਰੇ, ਜਿਹੜੇ ਸਪੇਅਰ ਬਹਿ ਜਾਓ ਕਿਰਪਾ ਕਰਕੇ। ਜਿਹੜਾ ਵੀਰ ਪਾਣੀ ਪਿਆਉਂਦਾ ਉਹ ਵੀ ਥੋੜਾ ਧਿਆਨ ਰੱਖੇ। ਆਓ ਰੇਡ ਕਹਿੰਦੇ ਉਹ ਸੁਨੀਲ ਦੀ ਪੈ ਗਈ ਉਹ ਜੰਮੇ।
ਲੋ ਕਬੱਡੀ ਸੁਨੀਲ ਧਮਤਾਨ ਸਾਹਿਬ ਵਾਲਾ, ਜਿਹਨੇ ਆਪਣੀ ਬਾਂਹ ਦੇ ਉੱਤੇ ਰੱਜੀ ਭੁੱਲਣ ਦਾ ਨਾਮ ਲਿਖਾਇਆ ਹੋਇਆ ਹੈ। ਲੋ ਉਧਰ ਮੇਰੇ ਵੀਰੋ ਨੰਨੂ ਦੀਪਗੜੀਆ ਜੱਫਾ ਲਾ ਗਿਆ। ਇਹ ਮੁੰਡਾ ਵੀ ਆਸਟ੍ਰੇਲੀਆ ਖੇਡ ਕੇ ਆਇਆ ਮੈਟਰੋ ਕਬੱਡੀ ਕਲੱਬ ਦੇ ਲਈ। ਐਨ ਗੱਲਾਂ ਹੁੰਦੀਆਂ ਜੱਗੀ ਉੱਪਲ ਵਰਗਿਆਂ ਦੀਆਂ, ਸੁੱਖੇ ਉਹਨਾਂ ਦੀਆਂ। ਲੋ ਕਬੱਡੀ ਗੁਰਵਿੰਦਰ ਦੀ ਤੇ ਬੋਲ ਵੱਡੇ ਬਾਈ ਦੇ ਹੋਣਗੇ। ਲੋ ਕਬੱਡੀ ਗੁਰਵਿੰਦਰ ਖੂਨਣ ਵਾਲਾ। ਹੋ ਬੱਲੇ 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 ਬੱਲੇ, ਸ਼ੀਲੂ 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 ਸ਼ੀਲੂ।
ਓ ਬੱਲੇ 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 ਬੱਲੇ। ਉਹ ਮੈਂ ਪਹਿਲਾਂ ਆਖਿਆ ਅੱਜ ਤਾਰੇ ਨਹੀਂ, ਅੱਜ ਦੁੱਖ ਟੁੱਟਣੇ ਆ। ਅੱਜ ਤਾਰੇ ਨਹੀਂ, ਅੱਜ ਦੁੱਖ ਟੁੱਟਣੇ ਆ। ਇਹ ਮੇਲਾ ਸੰਘੇੜੇ ਚੱਲਦਾ ਮੇਰੇ ਮਿੱਤਰੋ। ਉਹ ਕਬੱਡੀ ਪਾਉਣ ਦੇ ਲਈ ਵਧਿਆ ਗੱਭਰੂ, ਚਾਰਾਂ ਦੇ ਵਿੱਚੋਂ ਇੱਕ ਨੇ ਟਰਾਈ ਕੀਤੀ ਆ। ਆ ਜੱਗੂ ਆ, ਉਹ ਸੁਨੀਲ ਆ, ਉਹ ਵਿੱਚ ਪੜਾਵੇ ਪੈਣ ਪੜਾਕੇ
ਬੋਰਾਂ ਬੋਰਾਂ ਦੇ।
ਐਨ ਦੁਨੀਆ ਨੱਚ ਉੱਠੀ ਅਮਰੀਕ ਬਾਈ, ਐਨ ਲੋਈਆਂ ਘੁੰਮ ਚੁੱਕੀਆਂ। ਅਗਲੀ ਕਬੱਡੀ ਬਿੱਲਾ ਪਾਉਂਦਾ ਮੇਰੇ ਵੀਰੋ।
ਆਓ ਸਾਹਮਣੇ ਬਿੱਲੇ ਦੀ ਕੌਡੀ। ਓਏ
ਵਾਹ ਵਾਹ, ਤੇ ਨੰਬਰ ਬਿੱਲੇ ਨੇ ਜੋੜ ਦਿੱਤਾ ਹੈ। ਅਗਲੀ ਕਬੱਡੀ ਹੁਣ ਦੇਖਾਂਗੇ ਕਿਹੜਾ ਨੌਜਵਾਨ ਪਾਵੇਗਾ, ਸੁਨੀਲ ਜਾਂ ਸੀਲੂ ਜਾਂ ਮੁੰਡਾ ਕੋਈ ਸੈਦੋ ਵਾਲਾ ਲੱਖਾ ਜਾਂ ਕੋਈ ਹੋਰ ਖਿਡਾਰੀ ਪਾਵੇਗਾ। ਅੱਜ ਅੰਬੇ ਦੀ ਸਿਹਤ ਥੋੜੀ ਜੀ ਡਾਊਨ ਸੀ, ਬੁਖਾਰ ਸੀਗਾ, ਪਰ ਫੇਰ ਵੀ ਉਹ ਪਹਿਲਾ ਮੈਚ ਖੇਡਿਆ। ਲੋ ਕਬੱਡੀ ਇਸ ਵੇਲੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਮੁੰਡਾ ਇੱਧਰ ਸੈਦੋ ਵੱਲੋਂ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇੱਕ ਪਾਸੇ ਹਾਕਮ ਵਾਲੀਆ ਜੱਗੂ, ਉਹ ਦੀਪਗੜੀਆ ਨੰਨੂ ਤੇ ਗੁਰਮਾਂ ਵਾਲਾ ਭਾਊ। ਲੋ ਜੱਗੂ, ਓ ਜੱਗੂ, ਓ ਜੱਗੂ, ਓ ਜੱਗੂ ਕੇ ਹਾਕਮ ਵਾਲੀਆ ਜਾਪੇ ਮਿੱਤਰੋ।
ਆਓ ਜੱਗੂ ਦੀ ਵੀ ਸਿਫਤ ਬਣਦੀ ਹੈ। ਨਵਾਂ ਮੁੰਡਾ ਜੱਗੂ ਨੇ ਬੜੇ ਪਿਆਰ ਨਾਲ ਫੜਿਆ, ਬੜੇ ਪਿਆਰ ਨਾਲ ਫੜਿਆ, ਸਿਫਤ ਵੀ ਬਣਦੀ ਹੈ। ਇਹ ਪਰ ਸ਼ੀਲੂ ਹੋਣੀ, ਉਹ ਸੈਦੋ ਦੀ ਧਰਤੀ, ਓਏ ਕਹਿੰਦੇ ਖੂੰਦਣਾ ਵਾਲਾ ਗੁਰਵਿੰਦਰ, ਉਹ ਪੜਾਕੇ ਪੈਂਦੇ ਆ ਸੰਘੇੜੇ ਦੀ ਧਰਤੀ। ਉਹ ਬੱਲੇ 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 ਬੱਲੇ, ਹਾਏ ਮੇਰਾ ਰੱਬਾ, ਓਏ ਆਇਆ ਸਵਾਦ,
ਅਮਰੀਕ ਬਾਈ ਦੁਨੀਆ ਕਮਲੀ ਕਰਤੀ, ਦੁਨੀਆ ਕਮਲੀ ਕਰਤੀ ਸੀਲੂ ਦੇ ਪਿਆਰ ਨੇ ਮੇਰੇ ਵੀਰੋ, ਸੀਲੂ ਦੇ ਦੀਵਾਨੇ ਐ। ਐਨ ਪਈ ਹੋਈ ਕਬੱਡੀ ਸੁਨੀਲ ਧਮਤਾਨ ਸਾਹਿਬ ਦੀ ਧਰਤੀ ਦਾ ਮੇਰੇ ਵੀਰੋ। ਲੋ ਦੂਜੇ ਪਾਸੇ ਦੀਪਗੜ੍ਹ ਪਿੰਡ ਹੈ, ਨੰਨੂ ਨਾਮ ਹੈ ਜਿੱਥੋਂ ਦੇ ਲਾਲੇ ਦੇ ਚਰਚੇ ਦੁਨੀਆ 'ਚ ਹੋਏ ਐ। ਲੋ ਅਗਲੀ ਕਬੱਡੀ ਬਿੱਲਾ ਗੁਰਮਾਂ ਵਾਲਾ।
ਉਧਰ ਜਗਪਾਲ ਕੈਨੇਡਾ ਤੇ ਭੂਰ ਕੈਨੇਡਾ, ਉਹਨਾਂ ਵੱਲੋਂ ਕਹਿੰਦੇ 500 ਦਿੱਤਾ ਜਾਵੇਗਾ ਜੇ ਸ਼ੀਲੂ ਜੱਫਾ ਲਾਵੇਗਾ। ਓਏ ਜੱਟ ਕੱਲਾ ਹੀ 100 ਵਰਗਾ, ਇਹ ਕੱਲਾ ਹੀ 100 ਵਰਗਾ, ਇਹ ਕੱਲਾ ਹੀ 100 ਵਰਗਾ, ਸ਼ੀਲੂ ਤਾਂ ਕੱਲਾ ਹੀ 100 ਵਰਗਾ।
ਉਹ ਬਿੱਲੇ ਨੂੰ ਡੱਕਣਾ ਕੋਈ ਖਾਲਾ ਜੀ ਦਾ ਮਾੜਾ ਨਹੀਂ। ਬਿੱਲਾ ਵੀ ਬੱਬਰ ਸ਼ੇਰ ਆ, ਆਸਟ੍ਰੇਲੀਆ ਬੈਸਟ ਨਿਕਲਿਆ, ਐਨ ਕਹਿੰਦੇ ਯੂਰਪ ਦੇ ਵਿੱਚ ਵੀ ਬੈਸਟ ਰਿਹਾ ਅਮਰੀਕਾ, ਐਨ ਬੱਬਰ ਸ਼ੇਰ ਟੱਕਰ ਗਿਆ।
ਓਏ ਸ਼ੀਲੂ ਸ਼ੀਲੂ ਹੋਈ ਜਾਂਦੀ ਹੈ। ਇਹ ਜੇ ਖੇਡ ਕੇ ਚਲਾ ਵੀ ਗਿਆ ਨਾ, ਇੱਕ ਮਹੀਨਾ ਬਰਨਾਲੇ ਦੀਆਂ ਗਲੀਆਂ 'ਚੋਂ ਆਵਾਜ਼ ਆਈ ਜਾਣੀ ਹੈ, ਸ਼ੀਲੂ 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 ਸ਼ੀਲੂ। ਉਹ ਸੁਨੀਲ ਆ ਗਿਆ।
ਲੋ ਸੁਨੀਲ ਕੇ ਰੱਬ ਵਾਂਗੂ ਨੇ ਪੂਜਦੇ ਜਿਹੜੇ ਜੱਤੀ ਸਤੀ ਲੰਗੋਟੇ ਦੇ, ਉਹ ਕਿਤੇ ਨਾ ਕਿਤੇ ਤਾਂ ਆਪਣਾ ਨਾਂ ਚਮਕਾਈ ਦਿੰਦੇ ਨੇ। ਲੋ ਹਾਕਮ ਵਾਲੀਆ ਜੱਗੂ ਮਿੱਤਰੋ, ਐਨ ਗੋਰਾ ਚਿੱਟਾ ਰੰਗ, ਮੁੰਡਾ ਸੋਹਣਾ ਤੇ ਸੁਨੱਖਾ। ਉਹ ਬਰਾਬਰ ਦੀ ਭਾਜੀ ਮੋੜ ਦਿੱਤੀ ਅਮਰੀਕ ਬਾਈ, ਬਰਾਬਰ ਦੀ ਭਾਜੀ।
ਆਓ ਬਰਾਬਰ ਦੀ ਭਾਜੀ, ਚੋਟੀ ਦਾ ਮੁਕਾਬਲਾ ਹੈ। ਬਸ ਦੁਆਵਾਂ ਹੀ ਆ ਤੁਹਾਡੇ ਲਈ, ਉਹ ਦੁਆਵਾਂ ਹੀ ਆ ਤੁਹਾਡੇ ਲਈ। ਆਓ ਲੋਕ ਖੜੇ ਆ, ਵੱਡਾ ਇਕੱਠ ਹੈ, ਉਹ ਦੁਆਵਾਂ ਹੀ ਆ ਤੁਹਾਡੇ ਲਈ। ਆਓ ਸਾਹਮਣੇ ਗੁਰਵਿੰਦਰ ਪੇ, ਹਾਏ ਮੇਰੇ ਰੱਬਾ।
ਬਾਈ ਜੀ, ਮੂਸਪਰੇ ਮੈਦਾਨ 'ਚ ਪੁੱਜਦੀ ਕਰ ਦਿਓ।
ਉਹ ਭੰਗੜੇ ਪੈ ਗਏ।
ਮੂਸਪਰੇ ਮੈਦਾਨ 'ਚ ਪੁੱਜਦੀ ਕਰ ਦਿਓ।
ਓਏ ਸੰਘੇੜੇ 'ਚ ਕੀ ਹੋਈ ਜਾਂਦਾ?
ਉਹ ਲੜਕਰਾ ਜਾ ਮਾਰ ਦਿਓ ਸੰਘੇੜਿਆਂ ਵਾਲਿਓ। ਲੈ ਵੀ ਅਮਰੀਕ ਬਾਈ, ਮੂੰਹ ਸਪਰੇ ਮੈਦਾਨ 'ਚ ਪੁੱਜਦੀ ਕਰ ਦਿਓ ਜੀ, ਮੂੰਹ ਸਪਰੇ ਦੇ ਉੱਤੇ ਜਿਨ੍ਹਾਂ ਦੀ ਡਿਊਟੀ ਲੱਗੀ ਹੈ। ਲੋ ਸੁਨੀਲ ਆ ਗਿਆ। ਸੁਨੀਲ ਨੇ ਕਹਿੰਦੇ ਆਪਣੀ ਬਾਂਹ ਦੇ ਉੱਤੇ ਰੱਜੀ ਭੁੱਲਣ ਵਾਲੇ ਦਾ ਨਾਮ ਖੁਣਵਾਇਆ ਹੋਇਆ ਹੈ। ਪਰ ਕਬੱਡੀ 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 ਦਾ ਅਲਾਪ ਛਿੜਿਆ ਹੋਇਆ ਮੇਰੇ ਵੀਰੋ। ਲੋ ਉਧਰਲੇ ਪਾਸੇ ਅੰਕ।
ਉਧਰ ਸਾਰਾ ਪਿੰਡ ਵੈਰ ਪੈ ਗਿਆ, ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ।
ਲੋ ਬਿੱਲਾ ਫੇਰ ਆ ਗਿਆ ਮੇਰੇ ਵੀਰੋ, ਇਹਨੂੰ ਵੀ ਕਹਿੰਦੇ ਫੋੜ ਦਿੱਤਾ ਜਾਣਾ ਹੈ, ਇਹਨੂੰ ਵੀ ਕਹਿੰਦੇ ਫੋੜ ਦਿੱਤਾ ਜਾਣਾ ਹੈ। ਇਹ ਮੁੰਡਾ ਆਸਟ੍ਰੇਲੀਆ ਦੇ ਵਿੱਚ ਵੀ ਬੈਸਟ ਰਿਹਾ ਪੂਰੇ ਸੀਜ਼ਨ ਦਾ ਅਮਰੀਕ ਬਾਈ, ਯੂਰਪ ਦੇ ਵਿੱਚ ਵੀ ਧੱਕ ਪਾਈ ਹੈ ਬਿੱਲੇ ਨੇ, ਪਰ ਬਿੱਲੇ ਨੂੰ ਸ਼ੇਰ ਨੂੰ ਬੱਬਰ ਸ਼ੇਰ ਟੱਕਰ ਗਿਆ।
ਆਓ ਬੱਬਰ ਸ਼ੇਰ, ਗੱਲਾਂ ਹੋਰ ਤੋਂ ਹੋਰ। ਜਗਪਾਲ ਕੈਨੇਡਾ ਤੇ ਭੂਰ ਕੈਨੇਡਾ 500 ਰੁਪਇਆ ਦੇਣਗੇ ਵੀਰ। ਮੈਚ ਕਾਹਦਾ ਪਤੰਬਰਾਂ ਨੇ ਸੰਗਰੂਰ ਵਾਲੀ ਓਏ ਜਿਮਨੀ ਚੋਣੀ ਬਣਾਤੀ ਐ। ਉਹ ਬਿੱਲੇ ਦੀ ਕੌਡੀ ਪੈ ਗਈ ਸ਼ੀਲੂ।
ਇਲੂ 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 ਹੋ ਗਈ ਮਿੱਤਰੋ।
ਬਿੱਲਾ ਸ਼ੀਲੂ ਬਿੱਲਾ ਸ਼ੀਲੂ ਬਿੱਲਾ ਸ਼ੀਲੂ ਬਿੱਲਾ ਸ਼ੀਲੂ ਬਿੱਲਾ ਸ਼ੀਲੂ।
ਲੋ ਬਿੱਲਾ ਤੇ ਸ਼ੀਲੂ
ਬਸ ਤਸੱਲੀ, ਚੋਟੀ ਦਾ ਮੈਚ। ਮਿੱਟੀ ਉੱਡ ਗਈ, ਲੋਈਆਂ ਘੁੰਮ ਗਈਆਂ, ਭੰਗੜੇ ਪੈ ਗਏ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਮੇਲਾ ਮੇਲਾ।
ਬਣ ਗਿਆ। ਓ ਮਾਂ ਦਾ ਪੁੱਤ ਰੇਡਰਾਂ ਨੂੰ।
ਓ ਬਾਹਰ ਆਇਓ, ਬਾਹਰ ਆਇਓ ਵੀਰ ਜੀ। ਓ ਮੈਚ ਸਮਾਪਤ।
ਬਾਈ ਤਰਨਜੀਤ ਵੱਲੋਂ
ਓ ਨੰਬਰ ਸੁਣ ਲਓ, ਨੰਬਰ ਸੁਣ ਲਓ।
500।
ਗੁਰਮਾਂ ਦੇ ਨੰਬਰ, ਗੁਰਮਾਂ ਦੇ ਨੰਬਰ 10, ਗੁਰਮਾਂ ਦੇ 10.5, ਸੈਦੋਕੇ ਦੇ 13।
ਉਹ ਮਾਂ ਦੇ ਪੁੱਤ ਨੇ ਰੇਡਰ ਆਟੇ ਵਾਂਗੂ ਗੁੰਨ ਕੇ ਰੱਖ ਦਿੱਤੇ ਅਮਰੀਕਾ, ਆਟੇ ਵਾਂਗੂ ਗੁੰਨ ਕੇ ਰੱਖ ਦਿੱਤੇ। ਐਨ ਕਹਿੰਦੇ ਬਿੱਲਾ ਵੀ ਬੱਬਰ ਸ਼ੇਰ ਹੈ, ਪਰ ਮੈਦਾਨ ਦੇ ਵਿੱਚ ਅੱਜ ਸੰਘੇੜਿਆਂ ਦੇ ਵਿੱਚ ਉਹ ਗੱਲ ਹੋ ਗਈ ਵੀ ਨਜ਼ਾਰੇ ਆਈ ਜਾਂਦੇ ਆ ਤੇ ਜਾਈ ਜਾਂਦੇ ਆ। ਐਨ ਮੇਰੇ ਵੀਰੋ, ਮੁੰਡਿਆਂ ਦੇ ਪਿੰਡਿਆਂ ਦੇ ਵਿੱਚੋਂ।